ਵੀ ਪੁਲਿਸ ਜਿਹੜੀ ਹੈ, ਖਾਸ ਤੌਰ ਤੇ ਛੋਟੇ ਅਧਿਕਾਰੀ ਥਾਣਿਆਂ ਵਾਲੇ, ਉਹ ਮਿਲੇ ਹੋਏ ਨੇ ਜੀ, ਮਹਿਲ ਪਾ ਰੱਖੇ ਨੇ। ਸਾਰਾ ਕੁਝ ਨੋਟ ਕਰਕੇ ਫੇਰ ਕੰਮ ਸ਼ੁਰੂ ਕੀਤਾ। ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ। ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ। ਹੁਣ ਲੋਕ ਵੀ ਕਹਿਣ ਲੱਗੇ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ, ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ।
ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਸ਼ਾ ਤਸਕਰਾਂ ਨੂੰ ਲੈ ਕੇ ਅੱਜ ਕਈ ਗੱਲਾਂ ਕੀਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਅਸੀਂ ਪੱਕੇ ਪੈਰੀ ਪੰਜਾਬ ਦੇ ਵਿੱਚ ਕੰਮ ਕਰ ਰਹੇ ਹਾਂ, ਕਾਫੀ ਸਮਾਂ ਲੱਗ ਗਿਆ ਪਰ ਅਸੀਂ ਕਾਮਯਾਬੀ ਹੋਏ ਹਾਂ। Bikram Singh Majithia ਦਾ ਬਿਨਾਂ ਨਾਮ ਲਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤੰਜ ਵੀ ਕੱਸਿਆ ਗਿਆ।
ਫੇਰ ਯੁੱਧ ਨਸ਼ਿਆਂ ਵਿਰੁੱਧ ਛੇੜਿਆ। ਉਹ ਐ ਨਹੀਂ ਹੈਗਾ ਵੀ ਯਾਰ 3 ਸਾਲਾਂ ਬਾਅਦ ਕਿਉਂ ਲੱਗੇ ਨੇ, ਕੰਮ ਤਾਂ ਅਸੀਂ ਕਦੋਂ ਦੇ ਕੰਮ ਲੱਗੀ ਜਾਂਦੇ ਹਾਂ। ਉਹਦਾ ਹੋਮਵਰਕ ਤਾਂ ਬਹੁਤ ਦੇਰ ਦਾ ਚੱਲਦਾ ਵੀ ਕਰਾਂਗੇ ਕੀ, ਫਿਰ ਉਹਦਾ ਜੇ ਆਹ ਰਿਜ਼ਲਟ ਆ ਗਿਆ ਉਦੋਂ ਬਾਅਦ ਕੀ ਕਰਾਂਗੇ। ਸਪਲਾਈ ਤਾਂ ਰੋਕ ਦਾਂਗੇ, ਇੱਕਦਮ ਰੋਕ ਦਾਂਗੇ। ਸਪਲਾਈ ਤੋਂ ਬਾਅਦ ਜਿਹੜੇ ਮਰੀਜ਼ ਬਣ ਗਏ, ਜਿਹੜੇ ਬੁਰੀ ਸੰਗਤ 'ਚ ਪੈ ਗਏ, ਵਿਦਡਰਾਅਲ ਸਿੰਪਟਮ ਕਹਿੰਦੇ ਆ, ਜਦੋਂ ਉਹਨਾਂ ਨੂੰ ਤੜਫਣਗੇ ਉਹ, ਜਦੋਂ ਨਹੀਂ ਨਸ਼ਾ ਮਿਲਿਆ, ਉਹਨੂੰ ਕਿੱਥੇ ਲੈ ਕੇ ਜਾਵਾਂਗੇ। ਫਿਰ ਓਟ ਕਲੀਨਿਕ ਤੇ ਰੀਹੈਬ ਸੈਂਟਰ ਅਪਡੇਟ ਕੀਤੇ ਜੀ, ਉਹ ਤੇ ਟਾਈਮ ਲੱਗਿਆ। ਫਿਰ ਸਾਨੂੰ ਪਤਾ ਲੱਗਿਆ ਵੀ ਪੁਲਿਸ ਜਿਹੜੀ ਹੈ, ਖਾਸ ਤੌਰ ਤੇ ਛੋਟੇ ਅਧਿਕਾਰੀ ਥਾਣਿਆਂ ਵਾਲੇ, ਉਹ ਮਿਲੇ ਹੋਏ ਨੇ ਜੀ। ਉਹ ਛਾਪਾ ਮਾਰਨ ਤੋਂ ਪਹਿਲਾਂ ਹੀ ਦੱਸ ਦਿੰਦੇ ਨੇ ਉਹਨਾਂ ਨੂੰ ਵੀ ਅੱਜ ਥੋੜੇ ਛਾਪਾ ਮਾਰਨ ਆਉਂਦੇ ਆ ਇੱਧਰ। ਉਹ ਭੱਜ ਜਾਂਦੇ ਸੀ ਇੱਧਰ ਉੱਧਰ। ਉਹਨਾਂ ਦੀਆਂ ਬਦਲੀਆਂ ਕੀਤੀਆਂ ਜੀ ਵੱਡੇ ਪੱਧਰ ਤੇ, ਪਠਾਨਕੋਟ ਵਾਲੇ ਨੂੰ ਮੂਨਕ, ਮੂਨਕ ਵਾਲੇ ਨੂੰ ਰਮਦਾਸ, ਏਦਾਂ ਬਦਲੀਆਂ ਕੀਤੀਆਂ। ਫਿਰ ਉਹ ਤੋਂ ਬਾਅਦ ਕਿਹੜੇ ਕਿਹੜੇ ਇਲਾਕੇ ਜਿਹੜੇ ਵਿਕਦੇ ਨੇ, ਜਿੱਥੇ ਜ਼ਿਆਦਾ ਵਿਕਦਾ, ਫਿਰ ਉਹਨਾਂ ਨੇ ਕਿਹੜੀਆਂ ਕਿਹੜੀਆਂ ਕੋਠੀਆਂ ਤੇ ਮਹਿਲ ਪਾ ਰੱਖੇ ਨੇ, ਸਾਰਾ ਕੁਝ ਨੋਟ ਕਰਕੇ ਫੇਰ ਕੰਮ ਸ਼ੁਰੂ ਕੀਤਾ। ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ। ਜੇ ਕਿਸੇ ਦੇ ਘਰ 'ਚ ਸੱਥਰ ਵਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ, ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ 'ਚ ਅਸੀਂ। ਫਿਰ ਕਿਸੇ ਦੇ ਘਰੇ ਸੱਥਰ ਵਿਛਾ ਕੇ ਤੇ ਆਪ ਖੁਸ਼ੀਆਂ ਮਨਾਓਗੇ, ਇਹ ਤਾਂ ਨਹੀਂ ਹੋ ਸਕਦਾ। ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ ਜੀ। ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜਾਓ, ਵੱਡੇ ਵੀ ਆਉਣਗੇ। ਆ ਗਏ ਨਾ? ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ। ਹੈਂ?
ਥੋੜਾ ਚਿਰ ਹੋਰ ਠਹਿਰ ਜਾਓ, ਇਦੋਂ ਗਾਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ, ਕਿਵੇਂ ਹੋਇਆ। ਪੱਕੇ ਪੈਰੀ ਕਰਾਂਗੇ, ਪੱਕੇ ਪੈਰੀ। ਪਹਿਲਾਂ ਹੁੰਦਾ ਸੀ ਆਹ ਦੇ ਕੇ ਜੀ ਕਚਹਿਰੀਆਂ 'ਚ ਦੇ ਤੇ ਜੀ ਅਰਜੀ ਜੀ, ਚਲੋ ਜੀ ਅਗਲੇ ਦਿਨ ਜ਼ਮਾਨਤ ਹੋ ਗਈ, ਚਲੋ ਜੀ ਕੀ ਕਰੋ ਜੀ, ਕੀ ਕਰੀਏ। ਲੋਕ ਵੀ ਕਹਿਣ ਲੱਗ ਗਏ ਸੀ ਇਹਨਾਂ ਨੂੰ ਸਜ਼ਾ ਨਹੀਂ ਹੁੰਦੀ ਓਏ, ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ, ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ, ਤਾਂ ਉਹਦੀ ਆ ਜਾਂਦੇ ਨੇ। ਗਰੀਬ ਮੀਟਰ ਨੂੰ ਕੁੰਡੀ ਲਾ ਲੇ, 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ। ਇਹਨਾਂ ਨੇ ਸਾਰੇ ਪੰਜਾਬ ਨੂੰ ਕੁੰਡੀ ਲਾ ਲਈ, ਕੋਈ ਪੁੱਛਦੇ ਨਹੀਂ। ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਏ ਆ ਪੰਜਾਬ ਨਾਲ। ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ, ਇਹ ਵੱਡੇ ਨੇ, ਇਹ ਮਰਵਾ ਦੇਣਗੇ, ਇਹ ਮਾਰ ਦੇਣਗੇ। ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ, ਫਿਰ ਕੀ ਹੋ ਗਿਆ ਮਾਰ ਦੇਣਗੇ ਯਾਰ, ਕਿਹੜੀ ਗੱਲ ਹੈ। ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸੀਂ ਤਾਂ। ਮੈਂ ਤਾਂ 2014 ਦਾ ਲੱਗਿਆ, ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ, ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆ ਜਾਓ। ਫਿਰ ਪਾਣੀ ਦਾ ਮਸਲਾ ਉੱਠ ਖੜਿਆ ਜੀ। ਹਰਿਆਣੇ ਵਾਲੇ ਕਹਿੰਦੇ ਪਾਣੀ ਦਿਓ ਸਾਨੂੰ, ਅਸੀਂ ਕਿਹਾ ਵੀ ਤੁਹਾਨੂੰ ਪਹਿਲਾਂ ਹੀ ਦਿੱਤਾ ਸੀ।
ਸੋ ਜਿੱਦਾਂ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਨਸ਼ਾ ਤਸਕਰਾਂ ਨੂੰ ਲੈ ਕੇ ਕਈ ਗੱਲਾਂ ਕੀਤੀਆਂ ਗਈਆਂ ਨੇ ਤੇ ਉਹਨਾਂ ਕਿਹਾ ਕਿ ਇਹ ਤਾਂ ਇੱਕ ਵੱਡਾ ਮਗਰਮੱਛ ਸੀ ਤੇ ਇਸ ਤੋਂ ਵੱਡੇ ਹੋਰ ਵੀ ਮਗਰਮੱਛਾਂ ਨੂੰ ਅਸੀਂ ਕਾਬੂ ਕਰਾਂਗੇ। ਹੁਣ ਵੇਖਣਾ ਹੋਵੇਗਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰ ਕਿਹੜੇ ਵੱਡੇ ਤਸਕਰਾਂ ਦੀ ਜਾਂ ਮਗਰਮੱਛਾਂ ਦੀ ਗੱਲ ਕਰ ਰਹੇ ਨੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।